ਅਸੀਂ ਉਹਦੇ ਲਈ ਧੰਨਵਾਦ ਕਰਦੇ ਹਾਂ, ਕਿਉਂਕਿ ਜਿੰਨੀ ਵਾਰੀ ਵੀ ਇਹ ਮੁਹਿੰਮ, ਇਸ ਤੋਂ ਪਹਿਲਾਂ ਵੀ ਜਿੱਥੇ ਵੀ ਅਸੀਂ ਇਕੱਠੇ ਹੋਏ ਹਾਂ, ਜਿੱਥੇ ਵੀ ਫਤਿਹ ਹੋਈ ਆ, ਔਰ ਇਹ ਜਿਹੜਾ ਧੰਨਵਾਦ ਆ, ਇਹ ਅਸੀਂ ਪਿਛਲੇ ਸਮੇਂ ਦਾ ਪਹਿਲਾਂ ਤੁਹਾਡਾ ਕਰਨ ਲੱਗੇ ਹਾਂ, ਕਿਉਂਕਿ ਉੱਥੇ ਤੁਹਾਡਾ ਜਿਹੜਾ ਯੋਗਦਾਨ ਰਿਹਾ ਆ, ਚਾਹੇ ਸਰਕਾਰਾਂ ਦਾ ਕਿਸ ਵੀ ਤਰੀਕੇ ਦਾ ਰਵੱਈਆ ਪੰਜਾਬ 'ਚ ਰਿਹਾ, ਪਰ ਤੁਸੀਂ ਬਰਾਬਰ ਦੇ ਭਾਗੀਦਾਰ ਸੀ। ਤੇ ਇਹ ਜਿਹੜਾ ਸੈਂਟੀਮੈਂਟ ਹੈ ਸਾਡੀਆਂ ਸਾਰੀਆਂ ਜਥੇਬੰਦੀਆਂ ਦਾ ਪੰਜਾਬ ਦੇ ਮੀਡੀਆ ਦੇ ਲਈ ਸਾਂਝਾ ਆ ਕਿ ਤੁਸੀਂ ਹੁਣ ਤੱਕ ਸਾਡਾ ਬਹੁਤ ਸਾਥ ਦਿੱਤਾ, ਉਹਦੇ ਲਈ ਧੰਨਵਾਦ। ਦੂਸਰਾ, ਆਪਾਂ ਜਿੱਥੇ ਅੱਜ ਇਕੱਠੇ ਹੋਏ ਹਾਂ, ਇਹ ਕੋਈ ਪਿੰਡ ਦਾ ਨਹੀਂ, ਕੋਈ ਸ਼ਹਿਰ ਦਾ ਨਹੀਂ, ਕੋਈ ਇੱਕ ਜ਼ਿਲ੍ਹੇ ਦਾ ਨਹੀਂ, ਇਹ ਭਾਰਤ ਦਾ ਸਾਰਿਆਂ ਨਾਲੋਂ ਵੱਡਾ ਮੁੱਦਾ, ਜਿੱਥੇ ਬਹੁਤ ਵੱਡੇ ਪੱਧਰ ਤੇ ਲੋਕਾਂ ਦਾ ਘਾਣ ਵੀ ਹੋਣ ਡਿਆ, ਕੱਲ੍ਹ ਨੂੰ ਇਹਦੇ ਤੇ ਫੂਡ ਸਿਕਿਉਰਿਟੀ the issue ਵੀ ਹੋ ਸਕਦਾ, ਤੇ ਪੂਰੀ ਦੁਨੀਆ ਦਾ ਜਿਹੜਾ ਸਾਰਿਆਂ ਨਾਲੋਂ ਜ਼ਰਖੇਜ਼ ਖਿੱਤਾ ਆ, ਜਿਹਦੇ ਕੋਲ ਪਾਣੀ ਦੀ ਬਹੁਤਾਤ ਸੀ ਹਮੇਸ਼ਾ, ਉਹਨੂੰ ਖਤਰੇ ਦੇ ਵਿੱਚ ਚੰਦ ਲੋਕਾਂ ਨੇ ਆਪਣੇ ਕਤਲਖਾਨੇ ਖੋਲ੍ਹ ਕੇ ਸਾਨੂੰ ਪਾ ਦਿੱਤਾ। ਔਰ ਬੜੇ ਸਬਰ ਵਾਲੇ ਸਾਡੇ ਲੋਕ ਆ, ਇਸ ਲੜਾਈ ਨੂੰ ਬਹੁਤ ਸਬਰ ਨਾਲ ਲੜਿਆ, ਕਦੇ ਲਾਂਭਾ ਨਹੀਂ ਦਿੱਤਾ, ਕਦੇ ਇੰਡਸਟਰੀ ਦਾ ਨਾਂ ਨਹੀਂ ਲਿਆ ਤੇ 40 ਸਾਲ ਕੱਟ ਲਏ। ਪਰ ਹੁਣ ਸਾਡੇ ਕੋਲੋਂ ਆਪਣੇ ਜਵਾਕ ਬਿਨਾਂ ਅੰਗਾਂ ਤੋਂ ਜੰਮਦੇ ਜਿਹੜੇ ਆ, ਉਹ ਵੇਖੇ ਨਹੀਂ ਜਾਣ ਡਏ। ਹੁਣ ਮਾਵਾਂ ਆਪਣੇ ਨਿਆਣਿਆਂ ਨੂੰ, ਬਜ਼ੁਰਗਾਂ ਨੂੰ ਨਹੀਂ, ਨਿਆਣਿਆਂ ਨੂੰ ਕੀਮੋਥੈਰੇਪੀ ਲਵਾਉਣ ਦੇ ਲਈ ਹਸਪਤਾਲ ਜਾਣ ਡਈਆਂ। ਹੁਣ ਡਾਕਟਰ ਵੀ ਦੱਸੀ ਜਾਂਦੇ ਆ ਵੀ ਤੁਹਾਡੇ ਇਲਾਕੇ ਦੇ, ਤੁਹਾਡੇ ਪਿੰਡ ਦੇ, ਤੁਹਾਡੇ ਮੁਹੱਲੇ ਦੇ ਬਹੁਤ ਅਸੀਂ ਆਪਰੇਸ਼ਨ ਕਰ ਚੁੱਕੇ ਆਂ, ਵੀ ਤੁਸੀਂ ਏਰੀਆ ਛੱਡ ਜਾਓ, ਤੁਹਾਡਾ ਪਾਣੀ ਖਰਾਬ ਹੈ। ਪਰ ਸਰਕਾਰਾਂ ਹੁਣ ਤੱਕ ਇੱਕੋ ਹੀ ਗੱਲ ਕਰੀ ਜਾਂਦੀਆਂ ਬਈ ਅਸੀਂ ਇਸ ਜ਼ਹਿਰ ਨੂੰ ਸੁੱਟਣੋਂ ਰੋਕ ਨਹੀਂ ਸਕਦੇ, ਅਸੀਂ ਬਾਰ-ਬਾਰ ਬੁੱਢਾ ਦਰਿਆ ਸਾਫ਼ ਕਰਾਂਗੇ ਤੁਹਾਡੇ ਪੈਸੇ ਦੇ ਨਾਲ। ਆਪਣੇ ਬੰਦੇ ਗਵਾ ਕੇ ਸਾਡੀ ਬੱਸ ਹੋ ਗਈ ਆ। ਇਸ ਲਈ ਜਿਵੇਂ ਕਿ ਤੁਸੀਂ ਜਾਣਦੇ ਹੋ ਕਿ 18 ਜੂਨ ਤੋਂ ਸ਼ੁਰੂ ਹੋਇਆ ਕਾਲੇ ਪਾਣੀ ਦਾ ਮੋਰਚਾ 24 ਤਰੀਕ ਦੇ ਇਕੱਠ ਤੋਂ ਬਾਅਦ ਬਾਕੀ ਕੋਰਟ ਕਚਹਿਰੀਆਂ ਸਾਰੀਆਂ ਲੜਾਈਆਂ ਵੇਖਦੇ ਹੋਏ ਅੱਜ ਉਸ ਮੁਕਾਮ ਤੇ ਪਹੁੰਚਿਆ ਵੀ ਸਾਨੂੰ ਆਪਣੇ ਲੋਕਾਂ ਨੂੰ ਬਚਾਉਣ ਦੇ ਲਈ ਇਹਨਾਂ ਜ਼ਹਿਰਾਂ ਨੂੰ ਆਪ ਨੱਥ ਪਾਉਣੀ ਪੈਣੀ ਹੈ। ਉਸੇ ਸਿਲਸਿਲੇ ਦੇ ਵਿੱਚ ਅਸੀਂ ਜਿੱਥੇ ਅੱਜ ਇੱਕ ਪਵਿੱਤਰ ਥਾਂ ਤੇ ਬੈਠੇ ਹਾਂ, ਗੁਰਦੁਆਰਾ ਸ਼੍ਰੀ ਗਊ ਘਾਟ ਸਾਹਿਬ, ਬੁੱਢੇ ਦਰਿਆ ਦੇ ਕੰਢੇ ਤੇ ਇੱਕ ਸ਼੍ਰੀ ਗੁਰੂ ਨਾਨਕ ਦੇਵ ਜੀ ਦੀ ਚਰਨ ਛੋਹ ਪ੍ਰਾਪਤ ਥਾਂ, ਔਰ ਉੱਥੋਂ ਆਪ ਜੀ ਦੇ ਨਾਲ ਮੁਖਾਤਬ ਹੋ ਕੇ ਜਿਹੜੀ ਅੱਜ ਦੀ ਪੀਸੀ ਹੈ, ਜਿਹਦੇ ਲਈ ਹੁਣ ਮੇਰੇ ਤੋਂ ਬਾਅਦ ਅਮਿਤੋਜ ਮਾਨ ਜੀ ਮੇਰੇ ਨਾਲ ਬੈਠੇ ਹੈ, ਇਹ ਤੁਹਾਡੇ ਨਾਲ ਗੱਲਬਾਤ ਕਰਨਗੇ ਔਰ ਇਸ ਪੀਸੀ ਨੂੰ ਅੱਗੇ ਚਲਾਉਣਗੇ। ਧੰਨਵਾਦ।
ਬਹੁਤ ਸਹੀ ਕਿਹਾ ਬੈਂਸ ਸਾਹਿਬ ਨੇ, ਤੁਹਾਡੀ ਬਹੁਤ ਮਿਹਰਬਾਨੀ। ਔਰ ਜੋ ਲੋਕਤੰਤਰ ਹੈ, ਉਹਦੇ ਵਿੱਚ ਮੀਡੀਆ ਦਾ ਬਹੁਤ ਵੱਡਾ ਹੱਥ ਹੁੰਦਾ ਹੈ। ਕਿਸਾਨ ਅੰਦੋਲਨ ਵੇਲੇ ਵੀ ਅਸੀਂ ਸਾਰਿਆਂ ਨੇ ਤੁਹਾਡਾ ਬਹੁਤ thanks ਕੀਤਾ ਸੀ ਔਰ ਸਾਰੇ ਅੰਦੋਲਨ ਜਿੰਨੇ ਚੱਲ ਰਹੇ ਨੇ, ਰਾਤ ਅਸੀਂ ਖਨੌਰੀ ਸੀਗੇ, ਮੈਨੂੰ ਲੱਗدا ਤੁਹਾਡੇ ਬਿਨਾਂ ਪੋਸੀਬਲ ਨਹੀਂ ਗਾ ਔਰ ਤੁਸੀਂ ਇੱਕ ਪਿੱਲਰ ਹੋ ਔਰ ਸਾਡੀ ਬੇਨਤੀ ਵੀ ਹੈ ਤੁਹਾਨੂੰ ਔਰ thanks ਵੀ ਹੈ ਜਾਂ ਕਹਿ ਲਓ ਤੁਹਾਡੀ ਮਿਹਰਬਾਨੀ ਵੀ ਹੈ ਕਿ ਤੁਸੀਂ ਉਸ ਪਿੱਲਰ ਨੂੰ ਉਵੇਂ ਹੀ ਬਣਾਇਆ ਹੋਇਆ ਔਰ ਇਹਨੂੰ ਬਣਾਈ ਰੱਖਿਓ ਜੀ। ਅਗਲੀ ਗੱਲ ਜਿਹੜੀ ਕਰਨੀ ਹੈ ਕਿ ਜਿਵੇਂ ਬੈਂਸ ਸਾਹਿਬ ਨੇ ਕਿਹਾ ਕਿ ਇੱਕ ਬੇਸ਼ਰਮੀ ਹੁੰਦੀ ਹੈ ਨਾ, ਬੇਸ਼ਰਮੀ, ਕਿ ਤੁਹਾਡੀਆਂ ਸੰਵਿਧਾਨਕ ਜਿਹੜੇ ਤੁਹਾਡੀਆਂ ਬਾਡੀਜ਼ ਨੇ, ਕਨਸਟੀਟਿਊਸ਼ਨਸ ਬਾਡੀ ਨੇ, ਉਹ ਆਰਡਰ ਕਰ ਚੁੱਕੀਆਂ ਨੇ ਕਿ ਇਹਨੂੰ ਬੰਦ ਕਰੋ। ਕਮ ਸੇ ਕਮ ਜਿਹੜੇ ਤਿੰਨ ਸੈਂਟਰ ਨੇ ਤੁਹਾਡੇ ਡਾਈਂਗ ਯੂਨਿਟ ਵਾਲੇ, ਬਹਾਦਰ ਕੇ ਵਾਲਾ, ਤਾਜਪੁਰ ਰੋਡ ਵਾਲਾ, ਫੋਕਲ ਪੁਆਇੰਟ ਵਾਲਾ, ਉਹ ਇਹਨਾਂ ਨੂੰ ਬੰਦ ਕਰੋ। ਤੁਹਾਨੂੰ ਸਾਰਿਆਂ ਨੂੰ ਬੁਲਾ ਕੇ 26 ਜਾਂ 28 ਅਗਸਤ ਨੂੰ ਅਸੀਂ ਇੱਕ ਪੀਸੀ ਕੀਤੀ ਸੀ ਡੀਸੀ ਆਫਿਸ, ਜਿੱਥੇ ਅਸੀਂ ਪੁਲਿਸ ਕਮਿਸ਼ਨਰ ਨੂੰ ਵੀ ਮਿਲੇ ਸੀ, ਟਿੱਬਾ ਪੁਲਿਸ ਸਟੇਸ਼ਨ 'ਚ ਵੀ ਰਿਪੋਰਟ ਕਰਾਈ ਸੀ ਕਿ ਯਾਰ ਆਰਡਰ ਹੋ ਗਿਆ, ਇਹਨੂੰ ਬੰਦ ਕਿਉਂ ਨਹੀਂ ਕਰਦੇ? ਫਿਰ ਅਸੀਂ ਗਵਰਨਰ ਸਾਹਿਬ ਨੂੰ ਮਿਲੇ, ਉਹ ਆਂਹਦੇ ਜੀ ਦੱਸੋ ਮੈਂ ਕੀ ਕਰ ਸਕਦਾ ਹਾਂ? ਅਸੀਂ ਉਹਨਾਂ ਨੂੰ ਕਿਹਾ ਤੁਸੀਂ ਕਸਟੋਡੀਅਨ ਹੋ ਲਾਅ ਦੇ। ਇੱਕ ਕਨਸਟੀਟਿਊਸ਼ਨਸ ਬਾਡੀਜ਼ ਆਰਡਰ ਕਰ ਚੁੱਕੀਆਂ ਨੇ ਔਰ ਬਲੀਵ ਮੀ, ਗਵਰਨਰ ਸਰਪ੍ਰਾਈਜ਼ ਸੀਗੇ ਕਿ ਇਹ ਕਿਵੇਂ ਹੋ ਸਕਦਾ ਹੈ। ਅਸੀਂ ਉਹਨਾਂ ਨੂੰ ਆਰਡਰਸ ਦਿਖਾਏ, ਆਂਹਦੇ ਮੈਂ ਮੁੱਖ ਮੰਤਰੀ ਨਾਲ ਗੱਲ ਕਰੂੰਗਾ। ਇਸ ਗੱਲ ਨੂੰ ਡੇਢ ਮਹੀਨਾ, 1.5 ਤੋਂ 2 ਮਹੀਨੇ ਹੋ ਗਏ, ਕੋਈ ਕਾਰਵਾਈ ਨਹੀਂ। ਮੁੱਖ ਮੰਤਰੀ ਸਾਹਿਬ ਨੇ ਕੀ ਕਿਹਾ, ਕੀ ਨਹੀਂ ਕਿਹਾ, ਇਹਦਾ ਕੁਝ ਪਤਾ ਨਹੀਂ ਗਾ। ਇਹ ਜਿਹੜੀਆਂ ਗੱਲਾਂ ਹੋ ਰਹੀਆਂ ਨੇ ਨਾ, ਪਲੀਜ਼ ਯਾਰ ਬੰਦ ਕਰ ਲਓ ਖਾਂ ਇਹਨੂੰ। ਇਹ ਜਿਹੜੀਆਂ ਗੱਲਾਂ ਹੋ ਰਹੀਆਂ ਨੇ ਨਾ, ਇਹਨਾਂ ਚੀਜ਼ਾਂ ਵੱਲ ਸਾਨੂੰ ਧਿਆਨ ਦੇਣਾ ਚਾਹੀਦਾ। ਕੀ ਹੋ ਰਿਹਾ ਕਿ ਕਨਸਟੀਟਿਊਸ਼ਨਸ ਬਾਡੀਜ਼ ਕਹਿ ਰਹੀਆਂ ਨੇ, ਫੇਰ ਵੀ ਨਹੀਂ ਕਰ ਰਹੇ ਤੁਸੀਂ। ਲੋਕ ਮਰ ਰਹੇ ਨੇ, ਫੇਰ ਵੀ ਨਹੀਂ ਕਰ ਰਹੇ ਤੁਸੀਂ। ਰਾਜਸਥਾਨ ਨਾਲ ਆ ਕੇ ਖੜ੍ਹ ਗਿਆ ਕਿ ਅਸੀਂ ਵੀ ਆਉਣਾ ਹੈ, ਫੇਰ ਵੀ ਨਹੀਂ ਕਰ ਰਹੇ ਤੁਸੀਂ। ਤਾਂ ਫਿਰ ਮੈਨੂੰ ਦੱਸੋ, ਇਹ ਲੋਕਾਂ ਦੀ ਸਰਕਾਰ ਹੈ ਜਾਂ ਲੋਕਾਂ ਨੂੰ ਮਾਰਨ ਵਾਲੀ ਸਰਕਾਰ ਹੈ? ਉੱਥੇ ਵਲੀਪੁਰ ਤੁਸੀਂ ਗਏ ਹੋਣੇ ਨਾ ਸਾਡੇ ਨਾਲ, 60 ਸਾਲ ਤੋਂ ਉੱਤੇ ਕੋਈ ਬਜ਼ੁਰਗ ਨਹੀਂ ਗਾ, 60 ਸਾਲ ਤੋਂ ਉੱਤੇ, ਢਿੱਡ ਪਾੜੇ ਹੋਏ ਨੇ, ਬੱਚੇ ਮੈਂਟਲੀ ਰਿਟਾਰਡਡ ਜੰਮ ਰਹੇ ਨੇ। ਖੁਦ ਮੁੱਖ ਮੰਤਰੀ ਸਾਹਿਬ ਇਹ ਗੱਲਾਂ ਕਹਿ ਚੁੱਕੇ ਨੇ, ਸਪੀਕਰ ਸਾਹਿਬ ਕਹਿ ਚੁੱਕੇ ਨੇ, ਮਿਨਿਸਟਰਸ, ਐਮਐਲਏ ਕਹਿ ਚੁੱਕੇ ਨੇ, ਔਰ ਫਿਰ ਵੀ ਬੇਸ਼ਰਮੀ ਕਿ ਤੁਸੀਂ ਕਰੋ ਨਾ। ਲਾਹਨਤ ਹੈ ਯਾਰ। ਅਸੀਂ ਕਿਉਂ ਤੁਰੇ ਫਿਰਦੇ ਹਾਂ ਆਪਦੇ ਕੰਮ ਛੱਡ ਕੇ? ਇਸ ਕਰਕੇ ਤੁਰੇ ਫਿਰਦੇ ਹਾਂ ਕਿ ਲੋਕਾਂ ਦਾ ਬੁਰਾ ਹਾਲ ਹੈ। ਅਸੀਂ ਗਏ ਸੀਗੇ ਧਰੰਗ ਵਾਲਾ, ਮਾੜੀ ਮੁਸਤਫਾ, ਇੱਧਰ ਹਮੀਰਾ, ਇੱਧਰ ਫਤਿਹਗੜ੍ਹ ਸਾਹਿਬ ਦੇ ਨਾਲ ਪਿੰਡ ਨੇ। ਲੋਕ ਮਤਲਬ ਉਹ ਰੋਂਦੇ ਨੇ, ਆਂਹਦੇ ਨੇ ਜੀ ਸਾਡੀਆਂ ਫੋਟੋਆਂ ਤਾਂ ਸਾਰੇ ਖਿਚਾਉਂਦੇ ਆ, ਪਰ ਸਾਡੀ ਬਾਂਹ ਕੋਈ ਨਹੀਂ ਫੜਦਾ, ਰੋਕਦਾ ਕੋਈ ਨਹੀਂ। ਔਰ ਫਿਰ ਸਾਰੇ ਆ ਜਿਹੜੇ ਨਾਂ ਮੈਂ ਲਏ ਨਾ ਤੁਹਾਨੂੰ, ਇਹਨਾਂ ਦੇ ਨਾਂ ਲਏ ਜਾਂਦੇ ਨੇ ਕਿ ਨਾ ਮੁੱਖ ਮੰਤਰੀ ਬੋਲਦੇ ਨੇ, ਜਿਹੜੇ ਕਿ ਪਹਿਲਾਂ ਕਹਿੰਦੇ ਸੀ ਬੰਦ ਕਰਾਂਗੇ, ਹੁਣ ਕੀ ਹੋ ਗਿਆ? ਕਿਹੜੀਆਂ ਮਜਬੂਰੀਆਂ ਨੇ? ਹੁਣ ਮੈਂ ਤੁਹਾਨੂੰ ਦੱਸਦਾ ਮਜਬੂਰੀ ਕਿਹੜੀ ਹੈ, ਸਾਫ਼ ਸਪਸ਼ਟ ਕਲੀਅਰ। ਪਹਿਲਾਂ ਬੋਲਦੇ ਨੇ ਵੋਟ ਚਾਹੀਦੀ ਹੁੰਦੀ ਹੈ, ਬਾਅਦ ਚ ਨਹੀਂ ਬੋਲਦੇ, ਨੋਟ ਚਾਹੀਦੇ ਹੁੰਦੇ ਨੇ।
ਉਹ ਤੁਸੀਂ ਆਪਦੀ ਜਨਰੇਸ਼ਨ ਮਾਰ ਦਿਓਗੇ, ਤੁਸੀਂ ਲੋਕਾਂ ਨੂੰ ਤੜਪਾ। اک ਕਤਲ ਹੋ ਜੇ ਨਾ, ਆਪਾਂ ਭੱਜੇ ਫਿਰਦੇ ਹੁੰਦੇ ਆਂ। ਕਾਲੇ ਪਾਣੀ ਦੀ ਸਜ਼ਾ, ਅਸੀਂ ਤਸਵੀਰਾਂ ਲਾਉਂਦੇ, ਕਿੰਨੇ ਸਾਡੇ ਸ਼ਹੀਦ ਗਏ ਉੱਥੇ। ਅੱਜ ਸਾਰੇ ਪੰਜਾਬ ਨੂੰ, ਅੱਧੇ ਰਾਜਸਥਾਨ ਨੂੰ ਕਾਲੇ ਪਾਣੀ ਦੀ ਸਜ਼ਾ ਦਿੱਤੀ ਹੋਈ ਹੈ। ਕੌਣ ਰੋਕੂਗਾ ਉਹਨੂੰ? ਜਿਹੜੇ ਲੋਕਾਂ ਨੇ ਚੁਣ ਕੇ ਭੇਜੇ, ਫਰਜ਼ ਉਹਨਾਂ ਦਾ ਹੈ। ਅਸੀਂ ਆਹੀ ਆਹਨੇ ਨਾ ਡੈਮੋਕ੍ਰੇਸੀ, ਲੋਕਾਂ ਲਈ, ਲੋਕਾਂ ਦੁਆਰਾ। ਇਹ ਲੋਕਾਂ ਲਈ ਹੈ, ਇਹ ਲੋਕਾਂ ਲਈ ਕਰ ਰਹੇ ਨੇ ਕੰਮ। ਸੋ ਇਹ ਨਹੀਂ ਕਰਨਗੇ। ਨਾ ਇਹਨਾਂ ਨੇ ਬੇਸ਼ਰਮੀ ਇਖਤਿਆਰ ਕਰ ਰਹੀ ਹੈ, ਨਾ ਇਹਨਾਂ ਨੂੰ ਕਨਸਟੀਟਿਊਸ਼ਨਸ ਬਾਡੀ ਦਾ ਕੋਈ ਲਿਹਾਜ਼ ਹੈ, ਨਾ ਇਹਨਾਂ ਨੂੰ ਲੋਕਾਂ ਦਾ ਲਿਹਾਜ਼ ਹੈ, ਨਾ ਇਨਸਾਨੀਅਤ ਹੈ ਇਹਨਾਂ 'ਚ। ਸੋ ਅਸੀਂ ਕਰਾਂਗੇ। ਜਿਵੇਂ ਤੁਹਾਨੂੰ ਪਿਛਲੀ ਵਾਰੀ ਬੁਲਾਇਆ ਸੀ, ਦੱਸਿਆ ਸੀ, ਸਾਰੇ ਪੰਜਾਬ ਤੇ ਰਾਜਸਥਾਨ ਤੋਂ ਲੋਕ ਆਏ ਸੀ, ਬਲਕਿ ਦੇਸ਼ ਤੋਂ ਹੀ ਕਹਿ ਲਓ। 24 ਅਗਸਤ ਨੂੰ ਕੀਤਾ ਸੀ ਨਾ ਆਪਾਂ, 24 ਅਗਸਤ ਨੂੰ। ਹੁਣ ਅਸੀਂ ਪਿਛਲੀ ਵਾਰੀ ਅਸੀਂ ਬੰਦ ਕਰਨਾ ਸੀ 15 ਸਤੰਬਰ ਤੋਂ ਬਾਅਦ। ਕਿਉਂ ਨਹੀਂ ਬੰਦ ਕੀਤਾ ਸੀ? ਕਿਉਂਕਿ ਪੰਜਾਬ ਪੋਲਿਊਸ਼ਨ ਬੋਰਡ ਨੇ ਵੀ ਕਹਿਤਾ ਸੀ ਕਿ ਅਸੀਂ ਬੰਦ ਕਰਨਾ ਚਾਹੁੰਦੇ ਹਾਂ। ਫਿਰ ਇਹਨਾਂ ਨੇ ਕਹਿਣਾ ਸੀ ਜੀ ਤੁਸੀਂ ਐਵੇਂ ਕਰਤਾ, ਅਸੀਂ ਤਾਂ ਖੁਦ ਕਰਨ ਵਾਲੇ ਸੀ। ਕਿੰਨਾ ਚਿਰ ਹੋ ਗਿਆ ਉਹਨਾਂ ਆਰਡਰਸ ਨੂੰ ਨਹੀਂ ਕਰ ਰਿਹਾ। ਹੁਣ ਸਾਡੀ 3 ਦਸੰਬਰ ਦੀ ਕਾਲ ਹੈ। ਅਸੀਂ ਤਾਜਪੁਰ ਰੋਡ ਵਾਲਾ ਔਰ ਫੋਕਲ ਪੁਆਇੰਟ ਵਾਲਾ, ਇਹਨਾਂ ਦੋਨਾਂ ਨੂੰ ਚਿੱਟੇ ਦਿਨ ਲੋਕਾਂ ਦੇ ਨਾਲ, ਦੋ ਸੂਬਿਆਂ ਦੇ ਲੋਕ ਆਉਣਗੇ ਤੇ ਬਾਕੀ ਦੇਸ਼ ਚੋਂ ਵੀ ਲੋਕ ਆਉਣਗੇ, ਜਿੱਥੋਂ 9 ਕਰੋੜ ਲਿਟਰ ਪਾਣੀ 250 ਡਾਈਂਗ ਯੂਨਿਟ ਵਾਲਿਆਂ ਦਾ ਬੁੱਢੇ ਦਰਿਆ ਨੂੰ ਬੁੱਢਾ ਨਾਲਾ ਬਣਾਉਂਦਾ ਹੋਇਆ ਪੈਂਦਾ ਹੈ, ਜਿਹੜਾ ਕਿ ਕੋਈ ਸੈਂਟਰ ਕਲੀਨ ਨਹੀਂ ਕਰ ਸਕਦਾ। ਸ਼ਰੇਆਮ ਕਾਨੂੰਨ ਦੀਆਂ ਧੱਜੀਆਂ ਉਡਾਈਆਂ ਜਾ ਰਹੀਆਂ ਨੇ, ਉਹਨੂੰ ਬੰਦ ਕਰਾਂਗੇ, ਕਲੀਅਰ ਕੱਟ ਬੰਦ ਕਰਾਂਗੇ। ਉਹਦੇ ਲਈ 12 ਵਜੇ ਵੇਰਕਾ ਪਲਾਂਟ ਵਾਲੀ ਪਲੇਸ, ਜਿੱਥੇ ਪਿਛਲੀ ਵਾਰੀ ਵੀ ਮਿਲੇ ਸੀਗੇ, ਜੋ ਫਿਰੋਜ਼ਪੁਰ ਰੋਡ ਹੈ, ਲੁਧਿਆਣੇ ਤੋਂ ਫਿਰੋਜ਼ਪੁਰ ਨੂੰ ਜਾਂਦਿਆਂ ਵੇਰਕਾ ਪਲਾਂਟ ਦੇ ਸਾਹਮਣੇ ਬ੍ਰਿਜ ਦੇ ਥੱਲੇ 12 ਵਜੇ ਅਸੀਂ ਲੋਕਾਂ ਨੂੰ ਬੁਲਾ ਰਹੇ ਹਾਂ। ਉੱਥੇ ਮਿਲਾਂਗੇ, ਅਸੈਂਬਲ ਹੋਵਾਂਗੇ, ਇਕੱਠੇ ਹੋਵਾਂਗੇ ਔਰ ਉੱਥੋਂ ਚੱਲ ਕੇ ਜਾ ਕੇ ਜੋ ਤਾਜਪੁਰ ਰੋਡ ਵਾਲੀ ਤੇ ਫੋਕਲ ਪੁਆਇੰਟ ਵਾਲੀ ਜਗ੍ਹਾ ਹੈ ਜੇਲ੍ਹ ਦੇ ਨਾਲ, ਉੱਥੇ ਪਹੁੰਚਾਂਗੇ ਤੇ ਇਹਨਾਂ ਦੋਨਾਂ ਸੈਂਟਰਾਂ ਨੂੰ ਬੰਦ ਕਰ ਦਿਆਂਗੇ। ਇਹਦੀ ਅਸੀਂ ਪਹਿਲਾਂ ਰਿਹਰਸਲ ਵੀ ਕਰ ਚੁੱਕੇ ਹਾਂ, ਇਹਨੂੰ ਬੰਦ ਕਰਾਂਗੇ ਔਰ ਬੰਦ ਕਰਨ ਤੋਂ ਬਾਅਦ ਅਸੀਂ ਇਸ ਗਵਰਨਮੈਂਟ ਨੂੰ ਪੁੱਛਾਂਗੇ ਕਿ ਇਸ ਜਿਹਦੇ ਨਾਲ ਲੋਕ ਮਰ ਰਹੇ ਨੇ, ਤੁਸੀਂ ਇਹਨੂੰ ਦੁਬਾਰਾ ਖੋਲ੍ਹੋਗੇ? ਜਿਹਨੂੰ ਕਨਸਟੀਟਿਊਸ਼ਨਸ ਬਾਡੀਜ਼, ਸੰਵਿਧਾਨਕ ਬਾਡੀਜ਼ ਕਹਿ ਚੁੱਕੀਆਂ ਨੇ ਕਿ ਬੰਦ ਹੋਣਾ ਚਾਹੀਦਾ, ਕੀ ਤੁਸੀਂ ਉਹਨੂੰ ਦੁਬਾਰਾ ਖੋਲ੍ਹੋਗੇ? ਤਾਂ ਫਿਰ ਇਹ ਸਰਕਾਰ ਲੋਕਾਂ ਦੁਆਰਾ ਨਹੀਂ, ਲੋਕਾਂ ਨੂੰ ਮਾਰਨ ਲਈ ਸਰਕਾਰ ਹੋਊਗੀ।
ਲੋਕਾਂ ਦਾ ਕਤਲ ਕਰਨ ਵਾਲੀ ਸਰਕਾਰ ਹੋਊਗੀ ਔਰ ਫਿਰ ਪਹਿਲੀਆਂ ਪਾਰਟੀਆਂ ਨਹੀਂ, ਸਿਰਫ ਅਸੀਂ ਇਸ ਸਰਕਾਰ ਨੂੰ ਦੋਸ਼ੀ ਠਹਿਰਾਵਾਂਗੇ, ਕਿਉਂਕਿ ਪਹਿਲਿਆਂ ਨੇ ਜੋ ਕਰਨਾ ਸੀ ਕਰਤਾ। ਹੁਣ ਦੁਬਾਰਾ ਅਗਰ ਇਹ ਖੋਲਣਗੇ ਜਾਂ ਸਾਨੂੰ ਉਦਣ ਰੋਕਣਗੇ, ਖੋਲਣ ਨਹੀਂ ਦੇਣਗੇ, ਤਾਂ ਇਹ ਦੋਸ਼ੀ ਹੋਣਗੇ। ਔਰ ਸਾਰੇ ਰਾਜਸਥਾਨ ਔਰ ਪੰਜਾਬ ਤੋਂ ਲੋਕ ਆਉਣਗੇ। ਜੇ ਕਿਤੇ ਰਾਹ 'ਚ ਰੋਕਣ ਦੀ ਕੋਸ਼ਿਸ਼ ਹੋਈ, ਮੇਰੀ ਉਹਨਾਂ ਸਾਰੇ ਆਉਣ ਵਾਲਿਆਂ ਨੂੰ ਵੀ ਹੱਥ ਜੋੜ ਕੇ ਅਪੀਲ ਹੈ, ਜਿੱਥੇ ਤੁਹਾਨੂੰ ਰੋਕਣ ਉਸ ਰੋਡ ਨੂੰ ਬਲੌਕ ਕਰਕੇ ਬਹਿ ਜਾਓ। ਜੇ ਤੁਹਾਨੂੰ ਇਹ ਰੋਕਦੇ ਨਹੀਂ ਪ੍ਰਸ਼ਾਸਨ, ਹੁਣ ਤੁਸੀਂ ਸੋਚੋ ਪ੍ਰਸ਼ਾਸਨ ਕਾਹਦੇ ਲਈ ਹੁੰਦਾ? ਤੁਹਾਡੀ ਹੈਲਪ ਕਰਨ ਲਈ, ਲਾਅ ਐਂਡ ਆਰਡਰ ਨੂੰ ਲਾਗੂ ਰੱਖਣ ਲਈ। ਤੇ ਲੋਕ ਜਿਹੜੇ ਮਰ ਰਹੇ ਨੇ, ਇਹ ਆਂਦੇ ਉਹਨਾਂ ਨੂੰ ਮਰਨ ਦਿਓ, ਅਸੀਂ ਰੋਕਾਂਗੇ। ਕੱਲ ਅਸੀਂ ਖਨੌਰੀ ਬਾਰਡਰ ਸੀ, ਉੱਥੇ ਸਾਡੇ ਇੱਕ ਕਮਿਸ਼ਨਰ ਡੀਆਈਜੀ ਨੇ ਸਿੱਧੂ ਸਾਹਿਬ ਤੇ ਨਾਨਕ ਸਿੰਘ ਜੀ ਪੁਲਿਸ ਐਡਮਿਨਿਸਟ੍ਰੇਸ਼ਨ ਵੱਲੋਂ ਆਏ ਤੇ ਪੁੱਛ ਰਹੇ ਤੁਹਾਡੀਆਂ ਮੰਗਾਂ ਕੀ ਨੇ ਕਿਸਾਨਾਂ ਤੋਂ। ਮੈਨੂੰ ਸਮਝ ਨਹੀਂ ਆ ਰਿਹਾ ਇਹ ਲੀਡਰ ਕਿੱਧਰ ਚਲੇ ਗਏ ਨੇ। ਇਹ ਕੰਮ ਤਾਂ ਉਹਨਾਂ ਦਾ ਹੈ ਜਾਂ ਸਿਵਲ ਐਡਮਿਨਿਸਟ੍ਰੇਸ਼ਨ ਦਾ ਹੈ? ਪੁਲਿਸ ਕਦੋਂ ਤੋਂ ਮੰਗਾਂ ਪੁੱਛ ਕੇ ਉਹਨਾਂ ਦੇ ਇਲਾਜ ਕਰਾਉਣ ਲੱਗ ਗਈ? ਇਹ ਡੈਮੋਕ੍ਰੈਟਿਕ ਸਟੇਟ ਹੈ ਜਾਂ ਪੁਲਿਸ ਸਟੇਟ ਹੈ? ਕੀ ਹੁਣ ਇਹ ਡੈਮੋਕ੍ਰੇਸੀ ਦੇ ਲੈਵਲ ਤੇ ਸਾਹਮਣੇ ਆ ਗਏ ਕਿ ਮੁੱਖ ਮੰਤਰੀ ਸਾਹਿਬ 70 ਲੋਕਾਂ ਨੂੰ ਮਿਲਦੇ ਨੇ, ਸਾਨੂੰ ਨਹੀਂ ਮਿਲ ਸਕਦੇ? ਆ ਕੇ ਖੈਰ ਆ ਕੇ ਨਵਾਂ ਕੀ ਵੇਖਣਾ, ਇਹਨਾਂ ਨੇ ਤਾਂ ਵੇਖਿਆ ਹੋਇਆ। ਲੌਜਿਕ ਦੇ ਸਕਦੇ ਨੇ, ਇਹਨੂੰ ਬੰਦ ਕਿਉਂ ਨਹੀਂ ਕਰ ਰਹੇ? ਇੱਕ ਥਾਂ ਤੇ ਮੈਂ ਉਹਨਾਂ ਦੀ ਸਪੀਚ ਸੁਣ ਰਿਹਾ ਸੀ, ਕਹਿ ਰਹੇ ਸੀ ਜੀ ਆ ਫਲਾਨਾ ਪਿੰਡ, ਫਲਾਨਾ ਪਿੰਡ, ਫਲਾਨਾ ਪਿੰਡ, ਬੜਾ ਬੁਰਾ ਹਾਲ ਹੈ। ਪਿੰਡਾਂ ਦੇ ਨਾਂ ਨਾਲ ਨਾਲ ਉਹ ਸਹੀ ਹੋ ਜਾਣਗੇ ਹਾਲਾਤ? ਮੈਨੂੰ ਲੱਗਦਾ ਉਹ ਭੁੱਲ ਜਾਂਦੇ ਨੇ ਕਦੇ ਕਦੇ ਕਿ ਉਹ ਸਰਕਾਰ 'ਚ ਨੇ ਜਾਂ ਆਪੋਜੀਸ਼ਨ 'ਚ ਨੇ। ਇਹ ਆਪੋਜੀਸ਼ਨ ਵਾਲੀਆਂ ਗੱਲਾਂ ਬੰਦ ਕਰੋ। ਤੁਹਾਨੂੰ ਲੋਕਾਂ ਨੇ ਉਹ ਹਰਾ ਪੈਨ ਜਿਹੜਾ ਆਂਦੇ ਸੀ ਦੇਤਾ ਹੈ, ਕਰੋ ਜਾ ਕੇ ਬੰਦ, ਲਿਖੋ ਆਰਡਰ। ਤੇ ਜੇ ਨਹੀਂ ਕਰ ਰਹੇ, ਅਸੀਂ ਕਰਾਂਗੇ, ਤੁਸੀਂ ਰੋਕੋਗੇ ਤਾਂ ਤੁਸੀਂ ਜ਼ਿੰਮੇਦਾਰ ਹੋਵੋਗੇ। ਅੱਗੇ ਤੁਹਾਡੇ ਜੋ ਵੀ ਕੋਈ ਰਹਿ ਤਾਂ ਨਹੀਂ ਗਈ ਗੱਲ ਆਪਣੀ ਕਹਿਣ ਵਾਲੀ?
ਇੱਕ ਸਾਡੇ ਜਿੰਨੇ ਵੀ ਪੰਜਾਬ ਦੇ ਲੋਕ ਆ, ਅਸੀਂ 40 ਸਾਲ ਜ਼ਹਿਰ ਪੀਤਾ, ਅਸੀਂ ਸਾਰਿਆਂ ਨੂੰ ਬੇਨਤੀ ਕਰਨਾ ਚਾਹੁੰਦੇ ਹਾਂ ਵੀ ਆਪਾਂ ਬਹੁਤ ਤਸ਼ੱਦਦ ਝੱਲਿਆ ਔਰ ਸਰਕਾਰਾਂ ਜਿਹੜੀਆਂ ਜ਼ਹਿਰ ਨਹੀਂ ਰੋਕ ਸਕੀਆਂ, ਸ਼ਾਇਦ ਉਹ ਸਾਨੂੰ ਰੋਕਣਗੀਆਂ ਜ਼ਰੂਰ, ਪਰ ਜਿਨ੍ਹਾਂ ਨੇ ਵੀ ਪਹੁੰਚਣਾ ਆ, ਅਸੀਂ ਸੰਜਮ ਰੱਖਣਾ ਆ। ਕਿਸੇ ਵੀ ਥਾਂ ਦੇ ਉੱਤੇ ਚਾਹੇ ਜਿਸ ਵੀ ਤਰੀਕੇ ਦੀ ਪ੍ਰੋਵੋਕੇਸ਼ਨ ਹੋਵੇ, ਅਸੀਂ ਆਪਣਾ ਜਿਹੜਾ ਡਿਸਿਪਲਨ ਆ ਉਹ ਕਿਤੇ ਵੀ ਨਹੀਂ ਤੋੜਨਾ। ਦੂਸਰੀ ਵੱਡੀ ਗੱਲ, ਜਿਸ ਥਾਂ ਤੇ ਬੈਠੇ ਆ ਆਪਾਂ, 2022 ਦੇ ਵਿੱਚ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਉਸ ਵੇਲੇ ਲੁਧਿਆਣੇ ਇੱਥੇ PAU ਆਏ ਸੀ। ਉਦੋਂ ਇਹਨਾਂ ਨੇ ਕਿਹਾ ਸੀ ਵੀ ਮੈਂ ਇਸ ਪਵਿੱਤਰ ਥਾਂ ਦਾ ਪਾਣੀ ਜਿਹੜਾ ਆ ਨਾ ਆਪ ਪੀ ਕੇ ਵਿਖਾਊਂਗਾ। ਪਰ ਮੈਨੂੰ ਲੱਗਦਾ ਕਿ ਸ਼ਾਇਦ ਬਹੁਤ ਜ਼ਿਆਦਾ ਸਮਾਂ ਹੋ ਗਿਆ, ਜਾਂ ਤੇ ਹੁਣ اوہ ਕਹਿ ਦੇਣ ਵੀ ਲੱਤਾਂ ਭਾਰ ਨਹੀਂ ਝੱਲਦੀਆਂ ਸਰਕਾਰ ਦੀਆਂ, ਜਾਂ ਉਹ ਇਹ ਦੱਸ ਦੇਣ ਵੀ ਹੁਣ ਅਸੀਂ ਕਿਹਨਾਂ ਦੇ ਲਈ, ਸਾਡੀ ਸਰਕਾਰ ਕਿਹਨਾਂ ਨੇ ਬਣਾਈ ਆ, ਸਾਡੀ ਉੱਠਣੀ ਬਹਿਣੀ ਕਿਹਨਾਂ ਦੇ ਨਾਲ ਆ, ਪੰਜਾਬ ਦੇ ਲੋਕਾਂ ਨੂੰ ਛੱਡ ਕੇ। ਤੇ ਜਾਂ ਫਿਰ ਪੰਜਾਬ ਦੇ ਲੋਕਾਂ ਨੇ ਜਿਹੜਾ ਫੈਸਲਾ ਕੀਤਾ ਆ, ਉਹ ਅਸੀਂ ਤੁਹਾਨੂੰ ਦੱਸ ਦਿੱਤਾ ਕਿ 3 ਤਰੀਕ ਨੂੰ ਇਹਨਾਂ ਕਤਲਖਾਨਿਆਂ ਦਾ ਜਿਹੜਾ ਜ਼ਹਿਰ ਆ, ਉਹ ਥੋੜ੍ਹਾ ਜਿਹਾ ਬੋਝ ਪੰਜਾਬ ਦੇ ਉੱਤੋਂ ਲਾਹੁਣ ਦੀ ਜਿਹੜੀ ਆ ਉਹ ਕੋਸ਼ਿਸ਼ ਜਿਹੜੀ ਆ, ਉਹ ਸਾਡੀ ਜਿਹੜੀ ਕਾਲੇ ਪਾਣੀ ਦੇ ਮੋਰਚੇ ਦੀ ਜਿਹੜੀ ਟੀਮ ਆ, ਉਹ ਜਥੇਬੰਦੀ ਨੇ ਕਰ ਦੇਣੀ ਆ। ਔਰ ਤੁਹਾਡੇ ਸਾਰੇ ਪੰਜਾਬ ਦੇ ਲੋਕ ਔਰ ਮੀਡੀਆ ਕਰਮੀ, ਤੁਹਾਡੇ ਸਾਰਿਆਂ ਦਾ ਜਿਹੜਾ ਸਹਿਯੋਗ ਜਿਹੜਾ ਆ, ਉਹ ਅਸੀਂ ਉਡੀਕਾਂਗੇ। ਬਹੁਤ ਬਹੁਤ ਧੰਨਵਾਦ।
ਆਹ ਗਲ ਤੁਹਾਡੀ ਮੈਂ ਕਹਿ ਦਿਆਂ ਇੱਕ ਨਾਲ ਜੋੜ ਕੇ ਕਿ ਇਹ ਮੇਰੀ, ਮੈਂ ਭੁੱਲ ਗਿਆ ਸੀ ਗੱਲ ਜੋ ਬੈਂਸ ਸਾਹਿਬ ਨੇ ਕਹੀ। ਮੇਰੀ ਸਾਰਿਆਂ ਨੂੰ ਗੁਜ਼ਾਰਿਸ਼ ਹੈ, ਆਪਾਂ ਪ੍ਰਵੋਕ ਨਹੀਂ ਹੋਣਾ, ਐਕਸਾਈਟਡ ਨਹੀਂ ਹੋਣਾ, ਆਪਾਂ ਲੜਨਾ ਨਹੀਂ ਗਾ। ਆਪਾਂ ਗੁਰੂ ਕੇ ਬਾਗ ਦਾ ਮੋਰਚਾ ਵੀ ਜਿੱਤਿਆ ਸੀ, ਜੈਤੋ ਦਾ ਮੋਰਚਾ ਵੀ ਜਿੱਤਿਆ ਸੀ, ਆ ਜਾ ਲੱਖੇ, ਆਪਾਂ ਨਨਕਾਣਾ ਸਾਹਿਬ ਦਾ ਮੋਰਚਾ ਵੀ ਜਿੱਤਿਆ ਸੀ ਔਰ ਸ਼ਾਂਤੀ ਨਾਲ ਜਿੱਤਿਆ ਸੀ। ਇਹਨਾਂ ਨੇ ਸਾਨੂੰ ਪ੍ਰਵੋਕ ਕਰਨ ਦੀ ਕੋਸ਼ਿਸ਼ ਕਰਨੀ ਹੈ, ਇਹਨਾਂ ਨੇ ਸਾਨੂੰ ਕਿ ਅਸੀਂ ਐਕਸਾਈਟ ਹੋ ਕੇ ਇਹਨਾਂ ਨਾਲ ਲੜੀਏ, ਉਹਦੀ ਕੋਸ਼ਿਸ਼ ਕਰਨੀ ਹੈ। ਮੇਰੀ ਸਾਰੇ ਆਉਣ ਵਾਲਿਆਂ ਨੂੰ ਬੇਨਤੀ ਹੈ ਕਿ ਅਸੀਂ ਜਮਾਂ ਵੀ ਰਿਐਕਟ ਨਹੀਂ ਕਰਨਾ, ਲੜਨਾ ਨਹੀਂ। ਹਾਂ, ਕੋਈ ਏਜੰਸੀਆਂ, ਕੋਈ ਸਰਕਾਰੀ ਤੌਰ ਤੇ ਉਹਦੇ ਵਿੱਚ ਸ਼ਰਾਰਤ ਕਰਨ ਦੀ ਕੋਸ਼ਿਸ਼ ਹੋ ਸਕਦੀ ਹੈ। ਜਿੰਨੇ ਸਾਡੇ ਲੋਕ ਆਉਣ, ਆਪਾਂ ਉਹਨੂੰ ਰਿਐਕਟ ਨਹੀਂ ਕਰਨਾ, ਸ਼ਾਂਤੀ ਨਾਲ ਆਉਣਾ ਹੈ ਔਰ ਆਪਦਾ ਕੰਮ ਕਰਨਾ ਹੈ। ਇਹ ਬਹੁਤ ਜ਼ਰੂਰੀ ਹੈ। ਔਰ ਇੱਕ ਲਾਸਟ ਗੱਲ ਕਹਿ ਕੇ ਮੈਂ ਲੱਖੇ ਨੂੰ ਕਹੂੰਗਾ, ਉਹ ਵੀ ਜ਼ਰੂਰ ਬੋਲ ਦੇ ਕਿ ਕਦੇ ਕਦੇ ਕਹਿੰਦੇ ਨੇ ਕਿ ਸਾਡੀ ਜਿਹੜੀ ਇਨਕਮ ਹੈ ਸਰਕਾਰ ਦੀ, ਉਹ ਕਿਵੇਂ ਆਊਗੀ? 1.5 ਲੱਖ ਕਰੋੜ ਦੀ ਆਪਣੀ ਹੈਗੀ ਹੈ ਇਨਕਮ ਤੇ 3.75 ਲੱਖ ਕਰੋੜ ਸਾਡੇ ਸਿਰ ਕਰਜ਼ਾ ਹੈ। ਇਹ ਸਾਡੀਆਂ ਸਰਕਾਰ ਦੀਆਂ ਬੇਵਕੂਫੀਆਂ ਕਰਕੇ ਹੈ। ਪਰ ਮੈਂ ਤੁਹਾਤੋਂ ਇੱਕ ਪੁੱਛਦਾ ਹਾਂ ਕਿ ਜਿਹੜੀ ਇਨਕਮ ਹੈ, ਉਹ ਇਹਨਾਂ ਡਾਈਂਗ ਯੂਨਿਟ ਨਾਲ ਹੀ ਹੈ? ਦੁਨੀਆ ਦੇ ਵਿੱਚ ਇਹ ਬੰਦ ਹੋ ਗਈਆਂ, ਦੁਨੀਆ ਦੇ ਵਿੱਚ ਇੰਡਸਟਰੀ ਹੈ ਨਹੀਂ ਗੀ, ਹਿੰਦੁਸਤਾਨ 'ਚ ਹੈ ਨਹੀਂ ਗੀ। 2011 'ਚ ਤਾਮਿਲਨਾਡੂ ਨੇ ਬੰਦ ਕਰਤੀ ਹੈ ਡਾਈਂਗ, ਸਾਡੇ ਹੀ ਚੱਲੂਗੀ? ਅੱਗੇ ਆਂਹਦੇ ਸੀ ਦੁਨੀਆ ਦਾ ਕਚਰਾ ਲਿਆਓ, ਹਿੰਦੁਸਤਾਨ 'ਚ ਸਿੱਟ ਦਿਓ। ਹੁਣ ਦੁਨੀਆ ਤੇ ਹਿੰਦੁਸਤਾਨ ਦਾ ਕਚਰਾ ਲਿਆਓ, ਪੰਜਾਬ 'ਚ ਸਿੱਟ ਦਿਓ। ਕਿਉਂ? ਕਿਉਂਕਿ ਸਾਡੇ ਜਿਹੜੇ ਲੀਡਰ ਨੇ, I am sorry, ਉਹ ਕਚਰੇ ਵਰਗਾ ਕੰਮ ਕਰ ਰਹੇ ਨੇ, ਉਹ ਲੀਡ ਕਚਰੇ ਵਾਂਗੂ ਕਰ ਰਹੇ ਨੇ। ਸੋ ਅਸੀਂ ਉਹ ਨਹੀਂ ਕਰਨ ਦੇਣਾ, ਕਿਉਂਕਿ ਜਦੋਂ ਸਰਕਾਰਾਂ ਮੂਕ ਹੋ ਜਾਣ, ਜਦੋਂ ਐਡਮਿਨਿਸਟ੍ਰੇਟਰ ਪਾਸਾ ਵੱਟ ਲੈਣ ਜਾਂ ਗਲਤ ਕੰਮਾਂ 'ਚ ਪੈ ਲੈਣ, ਉਦੋਂ ਲੋਕ ਉੱਠਦੇ ਨੇ, ਜਨਤਾ ਉੱਠਦੀ ਹੈ। ਤੇ ਜਦੋਂ ਜਨਤਾ ਉੱਠਦੀ ਹੈ, ਉਦੋਂ ਕੌਮ ਦੀਆਂ, ਦੇਸ਼ਾਂ ਦੀਆਂ, ਪ੍ਰਦੇਸ਼ਾਂ ਦੀਆਂ ਤਕਦੀਰਾਂ ਬਦਲ ਜਾਂਦੀਆਂ ਨੇ। ਉਹ 3 ਤਰੀਕ ਨੂੰ ਅਸੀਂ ਕਰਾਂਗੇ। ਲੱਖੇ, ਪਲੀਜ਼ ਤੁਸੀਂ ਵੀ ਕਹਿ ਦਿਓ ਜੀ।
ਜੇ ਉਸ ਦਿਨ ਇੱਥੇ ਲੁਧਿਆਣੇ ਰੋਕਿਆ ਜਾਊਗਾ, ਤੁਸੀਂ ਵੀ ਉੱਥੇ ਬਹਿ ਜਾਓਗੇ ਧਰਨਾ ਲਾ ਕੇ? ਇਹਦੇ ਬਾਰੇ ਤੁਸੀਂ ਕਿਆ ਉੱਥੋਂ ਅੱਗੇ ਨਹੀਂ ਜਾਵੋਗੇ ਉੱਥੇ?
ਇਹ ਨਾ,
ਕੁਝ ਚੀਜ਼ਾਂ ਅੱਗੇ ਅੱਗੇ ਕੀ ਹੋਊਗਾ?
ਆਪਾਂ
ਜਿਹੜੇ ਬਾਹਰੋਂ ਆਉਣੇ, ਉਹਨਾਂ ਨੂੰ ਤਾਂ ਤੁਸੀਂ ਕਹਿ ਤਾ ਵੀ ਜਿੱਥੇ ਰੋਕਿਆ ਉੱਥੇ ਰੁਕ ਜਿਓ, ਉੱਥੇ ਉਹ ਹਿੱਲਿਓ ਨਾ। ਤੁਹਾਡਾ ਕੀ ਪਲਾਨ ਹੋਊਗਾ?
ਪਤਾ ਕੀ ਹੈ, ਕੁਝ ਚੀਜ਼ਾਂ ਸਰਪ੍ਰਾਈਜ਼ ਹੋਣਗੀਆਂ, ਉਹ ਸਰਪ੍ਰਾਈਜ਼ ਲਈ ਥੋੜ੍ਹਾ ਜਿਹਾ ਰੱਖ ਲਓ, ਇੱਕ ਗੁੰਜਾਇਸ਼ ਰੱਖ ਲਓ। ਹਰ ਚੀਜ਼ ਦੱਸੀ ਵੀ ਨਹੀਂ ਜਾ ਸਕਦੀ। ਜਦੋਂ ਲੋਕ ਆ ਜਾਣਗੇ ਸਾਰੇ, ਉਦੋਂ ਬਾਅਦ ਜਨਤਾ ਦਾ ਫੈਸਲਾ ਹੋਊਗਾ ਔਰ ਸ਼ਾਂਤੀ ਨਾਲ ਅਸੀਂ ਅਗਲਾ ਕਾਰਿਆਕ੍ਰਮ ਜੋ ਵੀ ਸੋਚਿਆ ਹੋਇਆ ਹੈ, ਉਹ ਕਰ ਦਿਆਂਗੇ।
ਲੱਗਦਾ ਨਹੀਂ ਵੀ ਟਕਰਾਅ ਵਾਲੀ ਸਥਿਤੀ ਪੈਦਾ ਹੋ ਜਾਊਗੀ, ਕਿਉਂਕਿ ਇੰਡਸਟਰੀ ਕਹਿ ਰਹੀ ਹੈ ਵੀ ਸਾਡੇ ਕੋਲ ਲੇਬਰ ਬਹੁਤ ਕੰਮ ਕਰਦੀ ਹੈ, ਵੀ ਜੇਕਰ ਅਜਿਹੇ ਹਾਲਾਤ ਬਣਨਗੇ ਤਾਂ ਸਾਡੀ ਲੇਬਰ ਜਿਹੜੀ ਹੈ ਉਹ ਹਟਾਊਗੀ ਜਾਂ ਰੋਕੂਗੀ। ਸੋ ਕਿਸ ਤਰ੍ਹਾਂ ਉਹ
ਜਿਨ੍ਹਾਂ ਨੇ, ਦੇਖੋ, ਜਿਹੜੇ ਕਤਲਖਾਨਿਆਂ ਨੇ ਪਹਿਲਾਂ ਕਤਲ ਕੀਤੇ ਆ, ਉਹ ਅੱਜ ਵੀ ਇਹੋ ਜਿਹੀ ਭਾਸ਼ਾ ਬੋਲਣਗੇ, ਇਹੋ ਜਿਹੀ ਗੱਲ ਕਰਨਗੇ। ਅਸੀਂ ਤੇ ਲੜਦੇ ਆਏ ਆ, ਸਾਡੀ ਮਰਨ ਦੀ ਗਿਣਤੀ ਤਾਂ ਬਹੁਤ ਜ਼ਿਆਦੀ ਆ। ਜੇ ਹੁਣ ਕਿਸੇ ਵੀ ਤਰੀਕੇ ਦੀ ਉਹ ਇਹ ਭਾਸ਼ਾ ਵਰਤਦੇ ਆ ਜਾਂ ਕੋਈ ਇਹੋ ਜਿਹਾ ਕੰਮ ਕਰਦੇ ਆ, ਇਹ ਤਾਂ ਫਿਰ ਉਹਨਾਂ ਦੇ ਆਪਣੀ ਤਸਵੀਰ ਵਿਖਾਉਣੀ ਆ। ਅਸੀਂ ਤੇ ਆਪਣੇ ਲੋਕਾਂ ਨੂੰ ਬਚਾਉਣ ਦੇ ਲਈ ਖੜ੍ਹੇ ਆ। ਜੇ ਉਹ ਕਹਿੰਦੇ ਆ ਵੀ ਆਪਣੇ ਲੋਕਾਂ ਨੂੰ ਲੈ ਕੇ ਆਉਣਗੇ, ਇਹਦੇ ਲਈ ਕੋਈ ਅਸੀਂ ਸੱਦੇ ਥੋੜ੍ਹੀ ਦੇਣੇ ਆ। ਜਿਹੜੇ ਮੂਹਰੇ ਆਉਣਗੇ, ਅਸੀਂ ਉਹਨਾਂ ਨਾਲ ਗੱਲ ਕਰਾਂਗੇ।
ਸ਼ਰਮ ਦੀ ਗੱਲ ਹੈ, ਇੱਕ ਆਹ ਗੱਲ ਕਹਿ, ਆਹ ਜਵਾਬ ਦੇ ਦਈਏ ਇੱਕ, ਫਿਰ ਲੱਖੇ ਤੋਂ ਸ਼ੁਰੂ ਕਰੋ ਜੀ। ਇਹ ਸਾਨੂੰ ਪਹਿਲਾਂ ਵੀ ਧਮਕੀ ਦਿੱਤੀ ਗਈ ਸੀਗੀ ਕਿ ਪ੍ਰਵਾਸੀ ਲੇਬਰ ਲਿਆ ਕੇ ਤੁਹਾਡੇ ਸਾਹਮਣੇ ਖੜ੍ਹੀ ਕੀਤੀ ਜਾਊਗੀ 1 ਲੱਖ ਦੇ ਕਰੀਬ। ਉਸ ਬੰਦੇ ਨੇ ਕੀ, ਬੰਦੇ ਦਾ ਨਾਂ ਕੀ ਸੀਗਾ, ਜਿਹਦਾ ਅਖਬਾਰ 'ਚ ਵੀ ਉਹਦਾ ਨਾਂ ਵੀ ਆਇਆ, ਇੰਡਸਟਰੀਲਿਸਟ ਵੀ ਹੈ ਤੇ ਛੋਟਾ ਜਿਹਾ ਰਾਜਨੀਤਿਕ ਵੀ ਹੈ, ਕਿ 1 ਲੱਖ ਪ੍ਰਵਾਸੀ ਮਜ਼ਦੂਰ ਲਿਆ ਕੇ ਤੁਹਾਡੇ ਸਾਹਮਣੇ ਠੱਲਾਂਗੇ ਜੇ ਤੁਸੀਂ ਬੰਦ ਕਰਨਾ ਹੈ। ਮੈਨੂੰ ਇੱਕ ਦੱਸੋ, ਅਸੀਂ ਆਪਦਾ ਕਾਲਾ ਪਾਣੀ ਜਿਹਦੇ ਨਾਲ ਪੰਜਾਬ ਦੇ ਲੋਕ ਮਰ ਰਹੇ ਨੇ, ਕੀ ਉਹਦੇ 'ਚ ਸਾਨੂੰ ਪ੍ਰਵਾਸੀ ਰੋਕਣਗੇ? ਤਾਂ ਫਿਰ ਪੰਜਾਬ ਵਾਲੇ ਗਏ ਗੁਜ਼ਰੇ ਨੇ? ਕੀ ਪੰਜਾਬ ਵਾਲੇ ਆਪਦੇ ਬੱਚਿਆਂ ਨੂੰ ਬਚਾਉਣ ਲਈ, ਆਪਦੇ ਪਾਣੀ ਨੂੰ ਬਚਾਉਣ ਲਈ ਕੁਛ ਨਹੀਂ ਕਰਨਗੇ? ਉਹ ਅੱਗੇ ਨਹੀਂ ਆਉਣਗੇ?
ਜਿਹੜੇ ਪ੍ਰਵਾਸੀ ਇਹਨਾਂ ਦੇ ਕੋਲ ਕੰਮ ਕਰਦੇ ਆ, ਅਸੀਂ ਉਹਨਾਂ ਸਾਰਿਆਂ ਦਾ ਮੈਡੀਕਲ ਕਰਾ ਦਿਆਂਗੇ। ਉਹਨਾਂ ਦੀ ਉਮਰ ਐਵਰੇਜ 10 ਸਾਲ ਤੋਂ ਵੱਧ ਨਹੀਂ ਆ। ਇਹ ਸਾਡਾ ਉਹਨਾਂ ਦੇ ਲਈ ਜਵਾਬ ਆ। ਇੱਕ ਮੇਰੀ ਬੇਨਤੀ ਆ ਕਿ ਸਾਡੇ ਪੰਜਾਬ ਦੇ ਲੋਕਾਂ ਨੂੰ, ਲੱਖਾ ਬਾਈ ਸਾਡੇ ਟੀਮ ਦੇ ਮੈਂਬਰ ਆ, ਉਹ ਅਪੀਲ ਕਰਨਗੇ। ਇਸ ਤੋਂ ਬਾਅਦ ਆਪਾਂ 1 ਟੂ 1 ਜਿਹੜਾ ਆ, ਉਹ ਲੈ ਲੈਂਦੇ।
ਇਸ ਬਹੁਤ ਹੀ ਗੰਭੀਰ ਮੁੱਦੇ ਦੇ ਉੱਤੇ ਅੱਜ ਬਹੁਤ ਵੱਡੀ ਗਿਣਤੀ ਦੇ ਵਿੱਚ ਮੀਡੀਆ ਪਹੁੰਚਿਆ, ਕਿਉਂਕਿ ਇਹੋ ਜਿਹੇ ਮੁੱਦੇ ਇਕੱਲੇ ਸਾਡਾ ਫਰਜ਼ ਨਹੀਂ ਬਣਦਾ, ਤੁਹਾਡਾ ਹੀ ਫਰਜ਼ ਬਣਦਾ ਕਿ ਲੋਕਾਂ ਤੱਕ ਜਾਣ। ਇਹ ਸਰਕਾਰਾਂ ਨੂੰ ਤੁਸੀਂ ਹਿਲਾਉਣਾ ਹੁੰਦਾ। ਤੁਹਾਡਾ ਬਹੁਤ ਬਹੁਤ ਧੰਨਵਾਦ ਆ। ਮੈਂ ਹੁਣੀ ਗੱਡੀ 'ਚ ਆਉਂਦਾ ਤੇ ਮੈਨੂੰ ਸੁਖਬੀਰ ਸਿੰਘ ਫੌਜੀ ਦਾ ਫੋਨ ਆਇਆ ਰਾਜਸਥਾਨ ਗੰਗਾਨਗਰ ਤੋਂ। ਉਹ ਕਹਿੰਦਾ, ਬਾਈ ਅਸੀਂ ਇੱਕ ਬੱਚੇ ਦੇ ਘਰੇ ਖੜ੍ਹੇ ਆ ਜਿਹਦਾ ਜਨਮ ਰਾਤ ਹੋਇਆ ਤੇ ਉਹਦੇ ਮੂੰਹ ਦੇ ਵਿੱਚ ਕੈਂਸਰ ਆ। ਜੰਮਦੇ ਬੱਚੇ ਦੇ ਗੰਗਾਨਗਰ ਦੇ ਵਿੱਚ, ਰਾਜਸਥਾਨ ਦੇ ਵਿੱਚ ਮੂੰਹ 'ਚ ਕੈਂਸਰ ਆ ਜੀ। ਤੇ ਇਹ ਹਾਲਾਤ ਕੱਲਾ ਰਾਜਸਥਾਨ, ਗੰਗਾਨਗਰ, ਬੀਕਾਨੇਰ ਨਹੀਂ, ਅੱਠ ਜ਼ਿਲ੍ਹੇ ਰਾਜਸਥਾਨ ਦੇ ਤੇ ਬਾਕੀ ਸਾਰਾ ਦੱਖਣੀ ਮਾਲਵਾ ਲੈ ਕੇ ਲੁਧਿਆਣੇ ਤੋਂ ਸਾਰੇ, ਮੈਂ ਕਹਿੰਦਾ ਪੂਰਾ ਪੰਜਾਬ ਹੀ ਪੀੜਤ ਆ। ਇਹ ਤਾਂ ਉਹ ਇਲਾਕਾ ਪੀੜਤ ਆ ਜਿਹੜਾ ਸਤਲੁਜ ਦਾ ਪਾਣੀ ਪੀਂਦਾ। ਬਾਕੀ ਨਹਿਰਾਂ, ਦਰਿਆਵਾਂ, ਆਪਣਾ ਧਰਤੀ ਨਾਲ ਪਾਈ ਜਾਂਦੇ ਬੋਰ ਕਰਕੇ ਪਾਣੀ। ਜਿੰਨੀਆਂ ਫੈਕਟਰੀਆਂ ਹੋਰ ਲੱਗੀਆਂ ਨੇ ਪੰਜਾਬ ਦੇ ਵਿੱਚ, ਬਹੁਤਾ ਥਾਵਾਂ ਦੇ ਉੱਤੇ ਇੱਥੇ ਹੁਣ ਮੋਰਚੇ ਵੀ ਲੱਗੇ ਹੋਏ ਨੇ, ਅਖਾੜੇ ਮੋਰਚਾ ਲੱਗਿਆ ਹੋਇਆ।
ਮੁਸ਼ਕਾਬਾਦ ਮੋਰਚਾ ਲੱਗਿਆ ਹੋਇਆ, ਭੂੰਦੜੀ ਮੋਰਚਾ ਲੱਗਿਆ ਹੋਇਆ ਉਹਨਾਂ ਫੈਕਟਰੀਆਂ ਦੇ ਖਿਲਾਫ, ਨਵੀਆਂ ਫੈਕਟਰੀਆਂ ਹੋਰ ਲਾਈ ਜਾਂਦੇ ਨੇ।
ਹਮੀਰੇ ਲੱਗਿਆ।
ਹਾਂ, ਕਾਫੀ ਥਾਂ ਜਿਹੜਾ ਇਹ ਮੋਰਚਾ ਲੱਗਿਆ ਹੋਇਆ। ਸੋ ਭਾਈ ਤੁਹਾਡੇ ਰਾਹੀਂ ਅਸੀਂ ਲੋਕਾਂ ਨੂੰ ਅਪੀਲ ਕਰਦੇ ਹਾਂ ਕਿ ਭਰਾਵੋ, ਇਹਨਾਂ ਦਾ ਪੂਰਾ ਜ਼ੋਰ ਲੱਗਿਆ ਪਿਆ, ਸਰਕਾਰ ਦਾ, ਪ੍ਰਸ਼ਾਸਨ ਦਾ, ਵੀ ਇਹਨਾਂ ਨੂੰ ਕਿਵੇਂ ਇਹਨਾਂ ਦੀ ਘੇਰਾਬੰਦੀ ਕੀਤੀ ਜਾਵੇ, ਕਿਵੇਂ ਫੜੇ ਜਾਣ, ਕਿਵੇਂ ਘੇਰੇ ਜਾਣ। ਹੋ ਸਕਦਾ ਇਹ ਉਸ ਦਿਨ ਤੱਕ ਸਾਨੂੰ ਘੇਰਨ, ਸਾਨੂੰ ਫੜਨ, ਕੁਝ ਵੀ ਕਰ ਸਕਦੇ ਆ ਇਹ। ਹੁਣ ਇਹ ਗੱਲ ਤੁਹਾਡੇ ਤੇ ਖੜੀ ਆ, ਜਿਹੜਾ ਤੁਸੀਂ ਅੰਦਰ ਘਰਾਂ 'ਚ ਬੈਠ ਕੇ ਇਹ ਜ਼ਹਿਰਾਂ ਪੀ ਕੇ ਮਰਨਾ ਤਾਂ ਤੁਹਾਡੀ ਮਰਜ਼ੀ ਆ, ਮਰੀ ਜਾਓ। ਤੇ ਜੇ ਤੁਸੀਂ ਚਾਹੁੰਦੇ ਹੋ ਕਿ ਜ਼ਹਿਰਾਂ ਤੋਂ ਅਸੀਂ ਮੁਕਤ ਹੋਈਏ, ਅਸੀਂ ਆਪਣੀ ਜ਼ਿੰਦਗੀ ਬਚਾਈਏ, ਆਪਣੇ ਜਵਾਕ ਬਚਾਈਏ, ਆਪਣੀਆਂ ਨਸਲਾਂ ਬਚਾਈਏ, ਤਾਂ ਤੁਸੀਂ ਜ਼ਰੂਰ ਵੱਡੀ ਗਿਣਤੀ ਦੇ ਵਿੱਚ 3 ਤਰੀਕ ਨੂੰ ਵੇਰਕਾ ਪਲਾਂਟ ਦੇ ਕੋਲੇ, ਸਮਾਂ 12 ਵਜੇ, ਸਮਾਂ 12 ਵਜੇ ਵੇਰਕਾ ਪਲਾਂਟ ਦੇ ਕੋਲੇ, ਜਿੱਥੇ ਅਸੀਂ ਪਹਿਲਾਂ 24 ਅਗਸਤ ਨੂੰ ਇਕੱਠ ਕੀਤਾ ਸੀ, ਉੱਥੇ ਅਪੀਲ ਕਰਦੇ ਹਾਂ ਕਿ ਵੱਧ ਤੋਂ ਵੱਧ ਕਿਸੇ ਵੀ ਰੂਪ ਦੇ ਵਿੱਚ, ਕਿਸੇ ਵੀ ਤਰੀਕੇ ਨਾਲ ਤੁਸੀਂ ਉੱਥੇ ਪਹੁੰਚੋ, ਕਾਫਲੇ ਬੰਨ੍ਹ ਕੇ ਪਹੁੰਚੋ, ਇਕੱਲੇ ਇਕੱਲੇ ਪਹੁੰਚੋ, ਜਿਵੇਂ ਮਰਜ਼ੀ ਨਿਕਲ ਕੇ ਪਹੁੰਚੋ, ਇੱਕ ਵਾਰੀ ਤੁਹਾਡਾ ਉੱਥੇ ਪਹੁੰਚਣਾ ਬੜਾ ਜ਼ਰੂਰੀ ਆ। ਹਾਂ, ਫੇਰ ਵੀ ਜੇ ਕਦੇ ਤੁਹਾਨੂੰ ਰਾਹ ਦੇ ਵਿੱਚ ਰੋਕ ਲਿਆ ਜਾਂਦਾ, ਕਿਤੇ ਘੇਰਾ ਪਾ ਲਿਆ ਜਾਂਦਾ ਸੜਕਾਂ ਦੇ ਉੱਤੇ ਜਾਂ ਕਿਤੇ ਵੀ, ਤਾਂ ਉੱਥੇ ਹੀ ਬੈਠ ਕੇ ਤੁਸੀਂ ਉਹ ਸੜਕਾਂ ਜਾਮ ਕਰਨੀਆਂ ਨੇ। ਤੇ ਪੂਰੇ ਪੰਜਾਬ ਨੂੰ ਅਪੀਲ ਕਰਦੇ ਹਾਂ, ਮਸਲਾ ਸਭ ਤੋਂ ਜ਼ਿਆਦਾ ਗੰਭੀਰ ਆ। ਅਸੀਂ ਆਪਣੀਆਂ ਜ਼ਮੀਨਾਂ, ਆਪਣੀ ਕਿਸਾਨੀ ਬਚਾਉਣ ਲਈ, ਆਪਣੇ ਮਜ਼ਦੂਰ ਬਚਾਉਣ ਲਈ, ਆਪਣਾ ਸਾਰਾ ਪੰਜਾਬ ਬਚਾਉਣ ਲਈ, ਅਸੀਂ ਪੂਰਾ ਪੰਜਾਬ ਨਹੀਂ, ਨਾਲ ਹਰਿਆਣਾ ਵੀ, ਸਾਡੇ ਦਿੱਲੀ ਆਪਾਂ ਪਹੁੰਚ ਗਏ ਸੀਗੇ। ਬੱਚਾ ਬੱਚਾ ਅਸੀਂ ਆਪਣਾ ਉਸ ਅੰਦੋਲਨ 'ਚ ਢੋਤਾ ਸੀ, ਲਾਤਾ ਸੀ। ਇਹ ਉਦੋਂ ਵੀ ਕਿਤੇ ਗੰਭੀਰ ਮਸਲਾ। ਜੇ ਜ਼ਹਿਰਾਂ ਪੀ ਕੇ ਅਸੀਂ ਮਰ ਗਏ, ਇੰਨਾ ਕੈਮੀਕਲ ਪਾਇਆ ਜਾ ਰਿਹਾ, ਜਿਵੇਂ ਮੈਂ ਤੁਹਾਨੂੰ ਪਹਿਲਾਂ ਦੱਸ ਦਿੱਤਾ ਹੋਣਾ ਵੀ 9 ਕਰੋੜ ਲੀਟਰ ਤਾਂ ਇੱਕ ਥਾਂ ਤੋਂ ਹੀ ਪਾਈ ਜਾਂਦੇ ਆ। ਤੁਸੀਂ ਹਿਸਾਬ ਲਾ ਲਓ ਵੀ 9 ਕਰੋੜ ਲੀਟਰ ਇੱਕ ਦਿਨ ਦੇ ਵਿੱਚ ਇੱਕ ਥਾਂ ਤੋਂ ਪੈਂਦਾ ਹੈ। ਤੇ ਪਿਛਲੇ 35-40 ਸਾਲ ਤੋਂ ਇਹ ਡਾਈਂਗਾਂ ਦਾ ਪਾਣੀ ਪੈ ਰਿਹਾ, ਕੈਮੀਕਲ ਪੈ ਰਿਹਾ, ਸੀਵਰੇਜ ਦਾ ਪਾਣੀ ਪੈ ਰਿਹਾ, ਹੋਰ ਗੰਦਮੰਦ ਪੈ ਰਿਹਾ, ਤੇ ਸਾਰੇ ਇਹ ਲੋਕ ਪਿਛਲੇ 35-40 ਸਾਲ ਤੋਂ ਉਹ ਪਾਣੀ ਪੀ ਕੇ ਮਰ ਰਹੇ ਨੇ। ਅਸੀਂ ਪਿੰਡਾਂ 'ਚ ਗਏ ਹਾਂ, ਹਾਲਾਤ ਬਹੁਤ ਜ਼ਿਆਦਾ ਚਿੰਤਾਜਨਕ ਨੇ। 80-80% ਲੋਕਾਂ ਨੂੰ ਕਾਲਾ ਪੀਲੀਆ ਤੇ ਕੈਂਸਰ ਹੋ ਚੁੱਕਿਆ, ਗੁਰਦੇ ਕਿਡਨੀਆਂ ਖਤਮ ਹੋ ਚੁੱਕੀਆਂ ਨੇ ਲੋਕਾਂ ਦੀਆਂ, ਜਵਾਕਾਂ ਦੀਆਂ। ਸੋ ਅਪੀਲ ਆ ਭਰਾਵੋ, ਹੁਣ ਇਹ ਲਹਿਰਾਂ, ਇਹ ਲੜਾਈਆਂ ਵਾਰ-ਵਾਰ ਨਹੀਂ ਖੜੀਆਂ ਹੁੰਦੀਆਂ। ਹੁਣ ਵੀ ਜੇ ਆਪਾਂ ਘਰਾਂ 'ਚ ਬੈਠੇ ਰਹੇ ਤਾਂ ਫਿਰ ਮੁੜ ਕੇ ਪਛਤਾਉਣ ਤੋਂ ਇਲਾਵਾ ਮੁੜ ਕੇ ਮੌਤ ਤੁਹਾਡੇ ਘਰਾਂ 'ਚ ਵੜ ਚੁੱਕੀ ਆ, ਤੁਹਾਡੇ ਦਰਵਾਜ਼ੇ ਤੇ ਖੜੀ ਆ ਮੌਤ। ਇਹ ਨਾ ਉਡੀਕੋ ਵੀ ਕਾਹੀ ਸਾਨੂੰ ਕੀ ਲੋੜ ਆ, ਅਸੀਂ ਕੀ ਕਰਨਾ ਉੱਥੇ, ਆਹ ਨਾ ਹੋ ਜੇ, ਉਹ ਨਾ ਹੋ ਜੇ। ਮੈਂ ਗੱਲ ਕਹਿਣਾ ਹੁੰਦਾ ਵੀ ਸਭ ਤੋਂ ਵੱਡਾ ਡਰ ਕਿਹੜੀ ਗੱਲ ਦਾ ਹੁੰਦਾ? ਮੌਤ ਦਾ। ਉਹ ਤੁਹਾਡੇ ਘਰਾਂ 'ਚ ਆ ਗਈ। ਬਹੁਤ ਵੱਡੇ ਇੱਥੇ ਕੀ ਕਰਨਗੇ? ਪਰਚੇ ਪਾਉਣਗੇ ਜਾਂ ਡਾਂਗਾਂ ਮਾਰਨਗੇ? ਕੀ ਕਰਨਗੇ ਸਾਡੇ? ਮਾਰਨ ਡਾਂਗਾਂ ਕੋਈ ਗੱਲ ਨਹੀਂ, ਅਸੀਂ ਖਾਣ ਨੂੰ ਤਿਆਰ ਹਾਂ। ਦੇਣ ਪਰਚੇ ਤੇ ਅਸੀਂ ਪਰਚੇ ਪਾਉਣ ਨੂੰ ਤਿਆਰ ਹਾਂ, ਜੇਲ੍ਹਾਂ ਭੇਜਣ ਜਾਣ ਨੂੰ ਤਿਆਰ ਹਾਂ। ਪਰ ਜੇ ਅਸੀਂ ਰਹੇ ਨਾ, ਜ਼ਿੰਦਗੀ ਨਾ ਰਹੀ, ਸਾਡੀਆਂ ਆਉਣ ਵਾਲੀਆਂ ਨਸਲਾਂ ਰਹੀਆਂ, ਤਾਂ ਫਿਰ ਅਸੀਂ ਇਦੋਂ ਰਹਿ ਸਾਡੇ ਪੱਲੇ ਕੀ ਗਿਆ? ਸੋ ਇਸ ਕਰਕੇ ਬੇਨਤੀ ਆ ਵੀ 3 ਤਰੀਕ ਨੂੰ, 3 ਦਸੰਬਰ ਨੂੰ ਵੇਰਕਾ ਪਲਾਂਟ ਕੋਲੇ ਵੱਡੀ ਗਿਣਤੀ ਦੇ ਵਿੱਚ ਰਾਜਸਥਾਨ ਤੋਂ, ਪੰਜਾਬ ਤੋਂ, ਵੱਧ ਤੋਂ ਵੱਧ ਇੱਥੇ ਸੰਗਤ ਪਹੁੰਚੋ।
ਇੱਕ ਗੱਲ ਕਲੀਅਰ ਕਰ ਦਈਏ ਕਿ ਜੇ ਸਾਡੇ ਚੋਂ ਕੋਈ ਵੀ ਲੱਖਾ, ਮੈਂ ਜਾਂ ਸਾਰੇ ਵੀ ਅਰੈਸਟ ਹੁੰਦੇ ਆ ਪਹਿਲਾਂ, ਤਾਂ ਇਹ ਪ੍ਰੋਗਰਾਮ ਉਵੇਂ ਹੀ ਰਹੂਗਾ। ਸਭ 3 ਤਰੀਕ ਨੂੰ ਆਉਂਗੇ ਤੇ ਜਾ ਕੇ ਉਹ ਸੈਂਟਰ ਬੰਦ ਹੋਣਗੇ। ਇਸ ਲਈ ਕਿਸੇ ਵੀ ਨਿਊਜ਼ ਤੇ ਕਿ ਸਾਨੂੰ ਫੜ ਲਿਆ, ਆਹ ਕਰ ਲਿਆ, ਇਸ ਗੱਲ ਨੂੰ ਕੁਛ ਨਾ ਸਮਝੋ ਜੇ, ਤੁਸੀਂ ਆਉਣਾ ਹੈ ਔਰ ਉਹ ਬੰਦ ਹੋਣੇ ਆ। ਔਰ ਇੱਕ ਹੋਰ ਗੱਲ, ਜੇ ਜਦੋਂ ਤੁਸੀਂ ਰਾਸਤੇ 'ਚ ਰੁਕੋਗੇ, ਤੁਹਾਨੂੰ ਰੋਕਿਆ ਜਾਊਗਾ, ਉਹਦਾ ਵੀਡੀਓ ਬਣਾਇਓ ਜੇ, ਅਸੀਂ ਤੁਹਾਨੂੰ ਨੰਬਰ ਵੀ ਦੱਸ ਦਿਆਂਗੇ, ਜਾਂ ਸਾਨੂੰ ਉਹਨੂੰ ਭੇਜਿਓ ਜੇ, ਜਾਂ ਸਿੱਧਾ ਮੀਡੀਆ ਨੂੰ ਭੇਜਿਓ ਜੇ ਕਿ ਆਹ ਪੰਜਾਬ ਦਾ ਧੱਕਾ ਪੰਜਾਬ ਗੌਰਮੈਂਟ ਕਰ ਰਹੀ ਹੈ, ਨਾ ਕਿ ਉਹਨਾਂ ਸੈਂਟਰਾਂ ਨੂੰ ਬੰਦ ਕਰਨ ਤੇ। ਹੁਣ ਤੁਸੀਂ ਕੋਈ ਵੀ ਸਵਾਲ ਪੁੱਛਣਾ ਤਾਂ
ਗੱਲ ਜਿਹੜੀ ਰਹਿ ਗਈ, ਹੈਰਾਨੀਜਨਕ ਗੱਲ ਇਹ ਆ ਵੀ ਪਿਛਲੇ ਕਈ ਸਾਲ ਤੋਂ, 7-8 ਸਾਲ ਤੋਂ ਸਾਡੀ ਸਾਰੀ ਟੀਮ ਰੌਲਾ ਪਾ ਰਹੀ ਆ। ਉਦੋਂ ਪਹਿਲਾਂ ਵੀ ਕਾਫੀ ਵਾਰੀ ਇਹ ਰੌਲਾ ਪੈ ਚੁੱਕਿਆ। ਕੋਈ ਪ੍ਰਸ਼ਾਸਨ, ਕੋਈ ਸਰਕਾਰ, ਤੁਸੀਂ ਮੀਡੀਆ ਵਾਲੇ ਹੋ, ਸਵਾਲ ਤਾਂ ਪੁੱਛੋ ਕਦੇ। ਕੋਈ ਜਵਾਬ ਦੇਣ ਨੂੰ ਤਿਆਰ ਆ? ਕੋਈ ਗੱਲ ਕਰਨ ਨੂੰ ਤਿਆਰ ਨਹੀਂ। ਅਸੀਂ ਇੱਥੇ ਕਮਿਸ਼ਨਰ ਨੂੰ ਮਿਲੇ ਆ, ਅਸੀਂ ਇੱਥੇ ਟਿੱਬੇ ਥਾਣੇ ਗਏ ਆ, ਅਸੀਂ ਦਰਖਾਸਤ ਦੇ ਕੇ ਆਏ ਆ ਵੀ ਆਹ ਗੈਰ ਕਾਨੂੰਨੀ ਹੈ, NGT ਨੇ ਆਰਡਰ ਕੱਢ ਦਿੱਤਾ ਹੈ, ਪੰਜਾਬ ਪੋਲੂਸ਼ਨ ਬੋਰਡ ਨੇ ਆਰਡਰ ਕੱਢਤਾ, ਸੈਂਟਰ ਬੋਰਡ ਨੇ ਆਰਡਰ ਕੱਢਤਾ, 12 ਅਗਸਤ ਦਾ ਕੱਢਿਆ ਹੋਇਆ, ਵੀ ਤੁਸੀਂ ਇਹਨੂੰ ਬੰਦ ਕਿਉਂ ਨਹੀਂ ਕਰ ਰਹੇ? ਜੇ NGT ਨੇ ਕਹਿਤਾ ਵੀ ਗੈਰ ਕਾਨੂੰਨੀ ਹੈ, ਜ਼ਹਿਰਾਂ ਤੁਸੀਂ ਪਾ ਨਹੀਂ ਸਕਦੇ ਪਾਣੀ ਦੇ ਵਿੱਚ, ਜੇ ਸੈਂਟਰ ਬੋਰਡ ਨੇ ਕਹਿਤਾ, ਪੰਜਾਬ ਪੋਲੂਸ਼ਨ ਬੋਰਡ ਨੇ ਕਹਿਤਾ ਵੀ ਤੁਸੀਂ ਪਾ ਨਹੀਂ ਸਕਦੇ, ਤਾਂ ਫਿਰ ਪਾ ਕੌਣ ਰਿਹਾ? ਪੰਜਾਬ ਦਾ ਮੁੱਖ ਮੰਤਰੀ ਇਹ ਕਹਿ ਰਿਹਾ, ਪੰਜਾਬ ਦਾ ਮੁੱਖ ਮੰਤਰੀ ਇਹ ਕਹਿ ਰਿਹਾ ਕਿ ਅਸੀਂ ਤਾਂ ਜੀ ਇਹ ਤਾਂ ਆਪਣਾ ਸਾਡੇ ਪਾਣੀਆਂ ਜ਼ਹਿਰਾਂ ਪਾਤੀਆਂ ਜੀ। ਆ ਹੁਣ ਕਹਿ ਰਿਹਾ ਪੰਜਾਬ ਦਾ ਮੁੱਖ ਮੰਤਰੀ ਨਾ ਵੋਟਾਂ ਦੇ ਵਿੱਚ ਕਿ ਸਾਡੇ ਪਾਣੀਆਂ ਜ਼ਹਿਰਾਂ ਪਾਤੀਆਂ ਜੀ, ਸਾਡੇ ਦਰਿਆ ਪਲੀਤ ਕਰਤੇ, ਜ਼ਹਿਰੀਲੇ ਕਰਤੇ ਜੀ, ਸਾਡੇ ਜੀ ਧਰਤੀ ਹੇਠਾਂ ਜ਼ਹਿਰਾਂ ਪਾਤੀਆਂ। ਉਹ ਭਾਈ ਸਾਹਿਬ, ਤੂੰ ਮੁੱਖ ਮੰਤਰੀ ਐ, NGT ਨੇ ਆਰਡਰ ਕੱਢਤਾ, ਤੇਰੇ ਬੋਰਡ ਨੇ ਆਰਡਰ ਕੱਢਤਾ, ਸੈਂਟਰ ਬੋਰਡ ਨੇ ਕਹਿੰਦਾ, ਬੰਦ ਕਿਹਨੇ ਕਰਨਾ ਹੈ? ਹੈਰਾਨੀ ਦੀ ਗੱਲ ਆ ਵੀ ਅੱਜ ਵੀ ਉਹ ਗੱਲ ਐਂ ਕਰਦਾ ਜਿਵੇਂ ਵਿਰੋਧੀ ਧਿਰ ਦੇ ਵਿੱਚ ਕੋਈ MLA ਬਣਿਆ ਬੈਠਾ ਹੁੰਦਾ। ਸੋ ਭਰਾਵੋ, ਹੁਣ ਇਹ ਸਰਕਾਰਾਂ ਸਾਰੀਆਂ ਹੀ ਇਹਦੀਆਂ ਜ਼ਿੰਮੇਵਾਰ ਆ, ਪਹਿਲਾਂ ਵਾਲੀਆਂ ਵੀ, ਹੁਣ ਵਾਲੀਆਂ ਵੀ। ਸੋ ਲੋਕਾਂ ਨੂੰ ਅਪੀਲ ਕਰਦੇ ਆ ਕਿ ਵੱਧ ਤੋਂ ਵੱਧ ਵੱਡੀ ਗਿਣਤੀ ਦੇ ਵਿੱਚ ਤੁਸੀਂ ਆ ਕੇ ਇਹ ਸਾਡਾ ਸਾਥ ਦਿਓ ਤੇ ਅਸੀਂ ਤੁਹਾਡੇ ਨਾਲ ਆ, ਤੁਹਾਡੇ ਅੱਗੇ ਲੱਗੇ ਹੋਏ ਆ। ਆ ਜਾਓ 3 ਨੂੰ, ਹੁਣ ਹਰ ਹਾਲ ਦੇ ਵਿੱਚ ਜ਼ਹਿਰਾਂ ਇੱਕ ਬੂੰਦ ਨਾ ਕਿਸੇ ਦਰਿਆ 'ਚ ਪੈਣ ਦੇਣੀ ਹੈ ਤੇ ਨਾ ਕਿਸੇ ਧਰਤੀ ਹੇਠਾਂ ਪੈਣ ਦੇਣੀ ਹੈ।
ਠੀਕ ਹੈ।